ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁੰਦੀਆਂ ਨਾ ਚੀ ਚੀ ਪਤਾ ਕਿਹਨੂੰ ਕਹਿਣਾ ਜਿਹੜਾ ਪੰਜਾਬ ਨੂੰ ਉਜਾੜਨ ਵਾਲਾ ਬਿਕਰਮ ਸਿੰਘ ਮੰਜੀਠੀਆ ਫੜਿਆ ਹੋਇਆ ਵਿਜੀਲੈਂਸ ਨੇ ਲੈ ਅੱਜ ਕਿਸੇ ਨੇ ਫੋਨ ਕਰਕੇ ਦੱਸਿਆ ਕਹਿੰਦੇ ਏਡੀ ਵੀ ਪੁਛਗਿਛ ਕਰੂਗੀ ਤੇ ਏਡੀ ਪੁਛਗਿਛ ਕਿਦਾਂ ਕਰਦੀ ਹੈ ਮੈਨੂੰ ਇੱਕ ਮਸਕੀਨ ਸਾਹਿਬ ਦੀ ਉਦਾਹਰਣ ਜਿੱਤੇ ਆਂਦੀ ਹੈ ਉਹ ਕਹਿੰਦੇ ਕੋਈ ਅਮੀਰ ਸਵਰਗ ਵਿੱਚ ਚਲਾ ਜਾਊ ਮੈਂ ਇਹ ਨਹੀਂ ਮੰਨਦਾ ਪਰ ਕਹਿੰਦੇ ਇੱਕ ਉਠ ਸੂਈ ਦੇ ਨਖਾਰੇ ਵਿੱਚੋਂ ਕੱਢਿਆ ਜਾ ਸਕਦਾ ਕਹਿੰਦੇ ਇਹ ਮੈਂ ਮੰਨ ਲੈਣਾ ਸਮਝ ਆਈ ਗੱਲ ਅੱਛਾ ਜਿਹੜੀ ਈੜੀ ਨੇ ਪੁੱਛਗਿਸ਼ ਕਰਨੀ ਹੈ ਨਾ ਇਹ ਸਮਝ ਲਓ ਵੀ ਸੂਈ ਦੇ ਨਖਾਰੇ ਵਿੱਚੋਂ ਉੱਠ ਨੂੰ ਨੰਗਾ ਦੇਣਾ ਸਮਝਾਈ ਗੱਲ ਦੀ ਚਲੋ ਜੋ ਕਰਨਗੇ ਸੋ ਭਰਨਗੇ ਮੈਨੂੰ ਵੀ ਇਦਾਂ ਕਮੈਂਟ ਕੀਤਾ ਅੱਜ ਗਿਆਨੀ ਤੁਸੀਂ ਕਿਉਂ ਘਬਰਾਉਂਦੇ ਹੋ ਅਸੀਂ ਕਦੋਂ ਘਬਰਾਉਂਦੇ ਹਾਂ ਮੈਂ ਤਾਂ ਕੱਲ 8 ਕੱਪ ਪੀਤੇ 4 ਪੀਲੇ 4 ਹੋਰ ਪੀਣੇ ਆ ਕੌਫੀ ਦੇ ਅਸੀਂ ਤਾਂ ਆਨੰਦ ਵਿੱਚ ਆ ਔਰ ਜਿਵੇਂ ਜੋਨੀ ਬਾਬਾ ਨੇ ਕਹਿੰਦਾ ਹੁੰਦਾ ਆਨੰਦ ਲਓ ਮਹਾਰਾਜ ਕਹਿੰਦਾ ਹੁੰਦਾ ਨਾ ਜਿਕਾਰੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀ ਇਹ ਵੀ ਉਹਨੇ ਕਿਹਾ ਹੋਇਆ ਇਹ ਛੱਡਦੇ ਸੀ ਨੀਲੀਆਂ ਪੱਗਾਂ ਵਾਲੇ ਅਕਲੋਂ ਖਾਲੀ ਤੇ ਅੱਜ ਨਹੀਂ ਕੋਈ ਬੋੜਿਆ ਅੱਜ ਇੱਕੋ ਹੀ ਗਿਆ ਸੀ ਕੇਸਰੀ ਪੱਗ ਬਨ ਕੇ ਘੂਮਣ ਧੱਕਾ ਕਰ ਦੀ ਜੇ ਅੱਜ 7 ਦਿਨ ਦਾ ਰਿਮਾਂਡ ਮਿਲਿਆ ਅਸਾ ਚਮਕੀਲਾ ਅਸਾ ਮੈਨੂੰ ਪਤਾ ਨਹੀਂ ਕਿਉਂ ਚੇਤੇ ਆ ਜਾਂਦੇ ਗੱਲਾਂ ਹੀ ਇਹ ਜੀਆਂ ਨੇ ਜਿਹੜੇ ਰੋਗ ਨਾਲ ਮਰ ਗਈ ਬੱਕਰੀ ਉਹ ਹੀ ਉਹ ਰੋਗ ਪਠੋਰੀ ਨੂੰ ਬੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੂਰੀ ਨੂੰ ਹੁਣ ਗੱਲਾਂ ਕਰਦੇ ਆ ਦੋ ਕ ਚਾਪ ਲੂਸਾਂ ਦੀਆਂ ਇੱਕ ਤਾਂ ਜਿਹੜਾ ਨੀਟਾ ਜਜੇਦਾਰ ਹੈ ਸਾਬੋ ਕੀ ਤਲਵੰਡੀ ਵਾਲਾ ਸਾਬਕਾ ਅਸਾ ਐਕਸ ਕਈ ਇਹ ਤਾਂ ਵਧੀਆ ਲੱਗੂ ਇੰਗਲਿਸ਼ ਵੀ ਥੋੜੀ-ਬੋਤੀ ਬੋਲਣੀ ਚਾਹੀਦੀ ਹੈ ਉਹਨੇ ਬਿਆਨ ਦਿੱਤਾ ਇਹ ਬਦਲਾਖੋਰੀ ਦੀ ਰਾਜਨੀਤੀ ਹੈ ਭਵੰਤਮਾਨ ਨੂੰ ਕਹਿੰਦਾ ਹੁਣ ਪਤਾ ਕਿਉਂ ਕਹਿੰਦਾ ਪਹਿਲਾਂ ਕੁਝ ਜ਼ਿਆਦਾ ਬੋਲ ਗਿਆ ਸੀ ਹੁਣ ਮਿੱਠਾ ਬੋਲ ਕੇ ਨੇੜੇ ਲੱਗਣਾ ਚਾਹੁੰਦਾ ਵੀ ਸ਼ਾਇਦ ਕੁਰਸੀ ਦੁਆਰਾ ਮਿਲ ਜਾ ਅੱਛਾ ਚਮਕੀਲਾ ਸਾਹ ਫੇਰ ਚੇਤੇ ਆਉਂਦੇ ਆ ਘਰ ਸਾਲੀ ਦੇ ਫਿਰਦਾ ਜੀਜਾ ਠਰਕਪੂਰ ਦਾ ਫਿਰਦਾ ਜੀਜਾ ਫਿਰ ਦੁਆਰਾ ਫੇਰ ਲੈ ਕੇ ਆਈ ਉਹ ਹੀ ਤਾਣਾ ਬਣਾ ਲੈ ਆਉਨੇ ਆ ਜੇ ਖੁਰਕ ਹੁੰਦੀ ਹੈ ਸ਼ਰਮ ਕਰੋ ਮਾੜੀ ਮੋਢੀ ਯਾਰ ਤੁਸੀਂ ਨੀਲੀਆਂ ਪੱਗਾਂ ਬੰਨ੍ਹ ਕੇ ਤਖਤਾਂ ਦੇ ਜਥੇਦਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਜੇ ਪਹਿਲੀ ਵਾਰ ਕੋਈ ਚੰਗਾ ਕੰਮ ਹੋਇਆ ਪੰਜਾਬ ਦੇ ਵਿੱਚ ਭਗਵੰਤ ਮਾਨ ਨੇ ਕੀਤਾ ਨਸ਼ਿਆਂ ਦਾ ਵਪਾਰੀ ਫੜ ਕੇ ਅੰਦਰ ਕੀਤਾ ਤੁਸੀਂ ਚਾਪਲੂਸੀ ਕਰਨ ਲੱਗ ਗਏ ਅੱਛਾ ਇੱਕ ਬਹੁਤ ਵੱਡਾ ਬਲਾਰਾ ਜਿਹੜੇ ਕਹਿੰਦੇ ਹੁੰਦੇ ਆ ਲੋਗਾ ਨੇ ਭਵੰਤਮਨ ਨੇ ਵੀ ਡਾਇਲੋਗ ਵਾਲਿਆ ਸੀ ਇਹ ਵਿਧਾਨ ਸਭਾ ਦੇ ਵਿੱਚ ਤੇ ਉਹ ਕਹਿੰਦਾ ਇਹ ਭਵੰਤਮਨ ਨੇ ਧੱਕਾ ਕੀਤਾ ਮੈਂ ਮਜੀਠੀਏ ਦੇ ਹੱਕ ਵਿੱਚ ਆ ਜਾਨੀ ਕਿ ਜਿਹੜੇ ਨਸ਼ਿਆਂ ਨਾਲ ਪੰਜਾਬ ਨੂੰ ਬਰਬਾਦ ਕਰਨਗੇ ਤੇ ਜਿਨ੍ਹਾਂ ਨੇ ਕੀਤਾ ਤੁਸੀਂ ਉਹਨਾਂ ਦੇ ਹੱਕ ਵਿੱਚੋਂ ਇਹਦਾ ਮਤਲਬ ਇਹ ਹੈ ਵੀ ਅਕਾਲੀ ਅਕਲੋਂ ਖਾਲੀ ਦੇ ਕਾਂਗਰਸੀ ਜਣ ਕੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਇੱਕ ਮਿਕ ਨਹੀਂ ਮਤਲਬ ਇਹ ਹੈ ਕੋਈ ਗੱਲ ਨਹੀਂ ਖੇਰਾ ਸਾਹਿਬ ਤੁਹਾਡਾ ਵੀ ਕੇਸ ਪੈਂਡਿੰਗ ਹੈ ਹਜੇ ਕੋਰਟ ਦੇ ਵਿੱਚ ਉਹ ਵੀ ਖੋਲਿਆ ਜਾ ਸਕਦਾ ਹੈ ਡਰਗ ਮਨੀ ਕਿੱਥੋਂ ਆਈ ਸੀ ਤੁਹਾਡਾ ਬੇਟਾ ਵਕੀਲ ਹੈ ਉਹਨੂੰ ਜਿਆਦਾ ਵਧੀਆ ਪਤਾ ਹੋਊਗਾ ਪਰ ਨਾਲ ਇੱਕ ਹੋਰ ਬੇਨਤੀ ਕਰ ਦੇਣਾ ਵੀ 25 2600 ਏਕੜ ਜ਼ਮੀਨ ਖੈਰਾ ਸਾਹਿਬ ਕੋਲੇ ਵੀ ਹੈਗੀ ਆ ਉਹ ਕਿੱਥੋਂ ਆਈ ਸ਼ਾਇਦ ਈੜੀ ਜਾਂ ਵਿਜੀਲੈਂਸ ਕੁਛ ਕਿਸੇ ਉੱਥੇ ਵੀ ਕਰ ਸਕਦੀ ਹੈ ਜਦੋਂ ਕੋਈ ਚੰਗਾ ਕੰਮ ਕਰਦਾ ਹੋਵੇ ਨਾ ਉਹ ਜਿਵੇਂ ਕਹਿੰਦੇ ਨੇ ਜੋ ਰੋਣਾ ਨਹੀਂ ਆਉਂਦਾ ਰੋਂਦਿਆਂ ਵਰਗਾ ਮੂੰਹ ਹੀ ਕਰ ਲੋ ਜਾਂ ਨਹੀਂ ਲੀਵਰ ਦੀ ਫਿਲਮ ਦੇਖੀ ਹੋਣੀ ਹੈ ਮੇਰੇ ਛੋਟੇ ਛੋਟੇ ਬੱਚੇ ਭੁੱਖੇ ਮਰਦੇ ਨੇ ਉਹ ਜਦੋਂ ਜਾਂਦਾ ਨਾ ਪਾਣੀ ਦਾ ਲਾਸ ਪਿਆ ਹੁੰਦਾ ਹੈ ਕਾਊਂਟਰ ਤੇ ਉਹੀ ਉਂਗਲਾਂ ਡੋਕੇ ਅੱਖਾਂ ਤੇ ਲਾ ਕੇ ਨਾਟਕ ਕਰਦਾ ਹੁੰਦਾ ਮੈਂ ਰੋ ਰਿਆ ਏਦਾਂ ਹੀ ਕਰ ਲਿਆ ਕਰੋ ਜਾਂ ਆਪਣੀ ਜਵਾਨ ਬੰਦ ਰੱਖ ਲਿਆ ਕਰੋ ਮੂੰਹ ਨਾ ਹੀ ਖੋਲਿਆ ਕਰੋ ਅੱਛਾ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਮੈਂ ਅੱਜ ਨਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਗੱਲ ਕਹਿਣੀ ਹੈ ਏਦਾਂ ਨਹੀਂ ਵੀ ਕੈਪਟਨ ਸਾਹਿਬ ਨੇ ਗੁਟਕਾ ਫੜ ਲਿਆ ਸੀ ਕਸਮ ਪਾਕੇ ਸਰਕਾਰ ਬਣਾਲੀ ਇਦਾਂ ਨਹੀਂ ਮੈਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਗੱਲ ਕੀ ਕਹਿਣੀ ਹੈ ਵੀ ਜੇ ਕੱਲ ਨੂੰ ਭਗਵੰਤ ਮਾਨ ਗਲਤ ਹੈ ਆਪਾਂ ਉਹਦੇ ਬਰਖਲਾਪ ਪਹਿਲਾਂ ਵੀ ਬਹੁਤ ਕੁਛ ਉਹਦੇ ਬਰਖਲਾਪ ਬੋਲੇ ਆ ਮੈਂ ਮੇਰੀ ਫਿਤਰਤ ਹੈ ਪਰ ਜਰ ਸ਼ਰਮ ਕਰੋ ਪੰਜਾਬ ਉਜਾੜਤਾ ਨਸ਼ਿਆਂ ਦੇ ਜਿਹੜਾ ਕੰਮ ਕੀਤਾ ਮੜਾ ਮੋਟਾ ਤਾਂ ਸਲਾਹਾਂਗਾ ਕਰੋ ਆਵਾਜ਼ ਉਠਾਓ ਔਰ ਕਈਆਂ ਨੇ ਕਮੈਂਟ ਕੀਤੇ ਕਹਿੰਦੇ ਗਿਆਨੀ ਜੀ ਝਾੜੂ ਵਾਲਿਆਂ ਦੇ ਐਮਐਲਏ ਚਿੱਟਾ ਵੇਚਦੇ ਨੇ ਮੈਂ ਕਹਦੋਂ ਕਹਿੰਦਾ ਨਹੀਂ ਵੇਚਦੇ ਤੁਸੀਂ ਮੇਰੇ ਕੋਲੇ ਸਬੂਤ ਭੇਜ ਦਿਓ ਵੀ ਆਹ ਚਿੱਟਾ ਵੇਚਦਾ ਐ ਇਹਨੇ ਆਹ ਕਰ ਲਿਆ ਆਪਾਂ ਉਹ ਵੀ ਗੱਲ ਕਰਦੇ ਆਂਗੇ ਮੈਂ ਤਾਂ ਜਿਹੜੇ ਪੰਜ ਪੰਜ ਕਿੱਲਾਂ ਚ ਕੋਠੀਆਂ ਪਾਉਂਦੇ ਨੇ ਆ ਲਾਭ ਸਿੰਘ ਉਦੋਂ ਕੇ ਵਰਗੇ ਜਿਹੜੇ ਵੀ ਹੈਗੇ ਨੇ ਸਾਰਿਆਂ ਦੀ ਗੱਲ ਕਰੀਆ ਮੈਂ ਤਾਂ ਅਸੀਂ ਨਹੀਂ ਬਖਸ਼ਿਆ ਕਿਸੇ ਨੂੰ ਇੱਕ ਦੇਖਿਆ ਅੰਪੈਰ ਸ਼ਾਇਦ ਹੁਣ ਹੈ ਨਹੀਂ ਉਹ ਕ੍ਰਿਕਟ ਟੀਮੰਦਾਂ ਉਹਦੀਆਂ ਗੱਲਾਂ ਹੁੰਦੀਆਂ ਸੀ ਕਹਿੰਦੇ ਸ਼ਾਰਟ ਵੱਜਿਆ ਹੋਇਆ ਨਾ ਕੈਮਰਾ ਤੇ ਕਹਿੰਦੇ ਭਲੇਖਾ ਖਾ ਜਾਂਦਾ ਕਹਿੰਦੇ ਉਹ ਅੰਪਾਇਰ ਨਹੀਂ ਖਾਂਦਾ ਸੀ ਉਦਾਸ਼ਨਾ ਸੀ ਵੀ ਆਊਟ ਹੈਗਾ ਜਾਂ ਨਹੀਂ ਹੈਗਾ ਸ਼ੱਕਾ ਲੱਗਿਆ ਜਾਂ ਨਹੀਂ ਲੱਗਿਆ ਚੌਂਕਾ ਲੱਗਿਆ ਜਾਂ ਨਹੀਂ ਲੱਗਿਆ ਉਦਾਸ਼ਨਾ ਸੀ ਉਦਾਂ ਦੀ ਅੱਖ ਦਿੱਤੀ ਹੈ ਜਿਹੜਾ ਵੀ ਇਹਨਾਂ ਅੱਖਾਂ ਦੇ ਸਾਹਮਣੇ ਲੰਘ ਗਿਆ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਹਨੂੰ ਨਾਂ ਪਹਿਚਾਨ ਸਕੀਏ ਕਿ ਫਿਤਰਤ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਆ ਅੱਜ ਧਿਆਨ ਦੇ ਨਾਲ ਸੁਣ ਲੈ ਜਿਹੜੇ ਕਹਿੰਦੇ ਨੇ ਸੀ ਪੰਜਾਬ ਨੂੰ ਬਚਾਉਣਾ ਆ ਛੋਟੇ ਮੋਟੇ ਜਿਹੜੇ ਨੇ ਕਿ ਤੋ ਗ੍ਰਾਮ ਫੜ ਲਿਆ ਦੋ ਗ੍ਰਾਮ ਫੜ ਲਿਆ ਇਹਨਾਂ ਦੀ ਬਹੁਤੀ ਵੱਡੀ ਗੱਲ ਨਹੀਂ ਹੈਗੀ ਇਹ ਤਾਂ ਇਹਨਾਂ ਦੇ ਹੀ ਲਾਏ ਹੋਏ ਆ ਅਮਲੀਠੇ ਵਰਗਾਂ ਦੇ ਲਾਏ ਹੋਏ ਆ ਜੇ ਕੋਈ ਵੱਡੇ ਮਗਰਮਸ਼ ਨੂੰ ਹੱਥ ਪਾਇਆ ਤਾਂ ਸ਼ੁਕਰ ਕਰੋ ਜਿੰਨੀਆਂ ਵੀ ਬੀਬੀਆਂ ਨੇ ਪੰਜਾਬ ਦੀਆਂ ਉਹਨਾਂ ਨੂੰ ਬੇਨਤੀ ਹੈ ਜੇ ਆਪਣੇ ਬੱਚਿਆਂ ਨੂੰ ਤੁਸੀਂ ਖੁਸ਼ਹਾਲ ਦੇਖਣਾ ਚਾਹੁੰਦੇ ਹੋ ਤੁਸੀਂ ਚਾਹੁੰਦੇ ਹੋ ਬੁੱਢੇ ਬਾਰੇ ਟੁੱਟੇ ਨਾ ਡੰਗੋਰੀ ਬਾਪ ਦੀ ਜੇ ਇਹ ਚਾਹੁੰਦੇ ਹੋ ਵੀ ਸਾਡੇ ਵੜਾਪੇ ਦਾ ਸਹਾਰਾ ਬਣਨਗੇ ਸਾਡੇ ਬੱਚੇ ਤਾਂ ਫਿਰ ਜਿਹੜੇ ਨਸ਼ਾ ਤਸ਼ਕਰ ਨੇ ਨਾ ਉਨ੍ਹਾਂ ਦੇ ਖਿਲਾਫ ਖੁੱਲ ਕੇ ਬੋਲੋ ਮੈਨੂੰ ਮੈਸੇਜ ਬਹੁਤ ਕਰ ਲਿਆ ਗਿਆ ਜੀ ਬੋਲੋ ਮੈਂ ਤਾਂ ਬੋਲ ਰਿਹਾ ਜੀ ਅੱਜ ਕਈ ਅਕਾਲੀਆਂ ਦੇ ਅਕਲੋਂ ਖਾਲੀਆਂ ਦੇ ਫੋਨ ਆਏ ਗਿਆਨੀ ਜੀ ਕੀ ਸਬੂਤ ਹੈ ਤੁਹਾਡੇ ਕੋਲੇ ਮੇਰੇ ਕੋਲੇ ਕੀ ਸਬੂਤ ਹੈ ਜੀ ਜਿਨ੍ਹਾਂ ਨੇ ਫੜ ਕੇ ਅੰਦਰ ਕੀਤਾ কোর্ਟ ਵਿੱਚ ਪੇਸ਼ ਕੀਤਾ ਜੱਜ ਸਾਹਿਬ ਬੈਠੇ ਨੇ ਸਤਿਨ ਦਾ ਰਮਾਨ ਦੇਤਾ ਉਧਰ ਨੂੰ ਗੱਲ ਕਰੋ ਨਾ ਜੇ ਮੇਰੇ ਤੇ ਸ਼ੱਕ ਹੈ ਕੋਈ ਕੀ ਕਹਿੰਦੇ ਆ ਡੈਫੇਮੇਸ਼ਨ ਮਾਨਹਾਨੀ ਨਾ ਕਰੋ ਕੇਸ ਅੱਛਾ ਇਹ ਹਰਾਮਖੋਰ ਦੇਖੋ ਮੈਂ ਕਿਹਾ ਤੂੰ ਕੌਣ ਬੋਲਦਾ ਮੈਂ ਬੰਦਾ ਬੋਲਦਾ ਜੀ ਨਾਂ ਨਹੀਂ ਦੱਸਦੇ ਓਏ ਅਸੀਂ ਤਾਂ origignal ID ਤੇ ਚੈਨਲ ਐ ਮੇਰਾ ਫੋਨ ਨੰਬਰ ਸਭ ਦੇ ਕੋਲੇ ਐ ਮੇਰਾ ਪਿੰਡ ਕੀ ਐ ਮੈਂ ਕਿੱਥੇ ਰਹਿਣ ਵਾਲਾ ਮੇਰੀ ਜਾਤ ਗੋਤ ਕੀ ਐ ਮੈਂ ਸੇਖਾਂ ਸਭ ਨੂੰ ਪਤਾ ਐ ਤੁਸੀਂ ਫੋਨ ਕਰਨ ਵੇਲੇ ਆਪਣਾ ਨਾਂ ਨਹੀਂ ਦੱਸ ਸਕਦੇ ਸ਼ਰਮ ਨਹੀਂ ਆਉਂਦੀ ਤੁਹਾਨੂੰ ਮੇਰਾ ਮੂੰਹ ਨਾ ਖਲਾਇਆ ਕਰੋ ਕਾਲੀ ਅਕਲੋਂ ਖਾਲੀਓ ਅਕਾਲੀ ਤੁਸੀਂ ਹੈਗੇ ਤੂੰ ਤਾਂ ਕਾਲੀ ਕਹਿਣਾ ਪੈਂਦਾ ਅਕਾਲੀ ਸ਼ਬਦ ਦੀ ਤੁਸੀਂ ਨਰਾਦਰੀ ਕਰਦੇ ਹੋ ਬਿਆਦਵੀ ਕਰਦੇ ਹੋ ਅੱਛਾ ਜਿੰਨੇ ਵੀ ਇਹ ਵੀਡੀਓ ਨੂੰ ਸੁਣਨਗੇ ਨਾ ਸੁਣ ਕੇ ਨਿਰਣਾ ਕਰਿਓ ਵੀ ਜਿਹੜੇ ਬੰਦੇ ਵੀ ਮਜੀਠੀਏ ਦੇ ਹੱਕ ਵਿੱਚ ਬੋਲ ਰਹੇ ਨੇ ਇਸ ਵਕਤ ਕਿ ਮਜੀਠੀਏ ਨੇ ਚੰਗਾ ਕੀਤਾ ਇਹਦਾ ਮਤਲਬ ਉਹ ਪੰਜਾਬ ਵਿਰੋਧੀ ਨੇ ਉਹ ਚਾਹੁੰਦੇ ਨੇ ਕਿ ਪੰਜਾਬ ਦੀ ਨੌਜਵਾਨੀ ਬਰਬਾਦ ਹੋਵੇ ਇਹ ਚਾਹੁੰਦੇ ਨੇ ਪਰ ਬੀਬੀਆਂ ਨੂੰ ਬੇਨਤੀ ਹੈ ਖਾਸ ਕਰਕੇ ਤੁਹਾਡਾ ਛੇਤਰ ਚੱਲਦਾ ਘਰ ਦੇ ਵਿੱਚ ਚਲਾਇਓ ਚੰਗੀ ਤਰ੍ਹਾਂ ਜੇ ਘਰ ਵਾਲਾ ਬੋਲੂ ਤਾਂ ਵੀ ਛੇਤਰ ਕੱਢਿਓ ਜੇ ਜਵਾਕ ਬੋਲੂ ਤਾਂ ਵੀ ਛੇਤਰ ਕੱਢਿਓ ਸਮਝਾ ਲਓ ਬਚਾ ਲਓ ਪੰਜਾਬ ਨੂੰ ਮੰਜੀਠੀਏ ਵਰਗੇ ਮਗਰ ਮੱਛਾਂ ਨੇ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਕਿਦਾਂ ਪੈਸਾ ਭੇਜ ਕੇ ਕਾਰੋਬਾਰ ਚਲਾਏ ਨੇ ਹਲੇ ਬਹੁਤ ਕੁਝ ਬਾਹਰ ਨਿਕਲਣਾ ਹੈ ਅਕਾਲੀ ਹੋਣ ਕਾਂਗਰਸੀ ਹੋਣ ਖੇਰੇ ਵਰਗੇ ਹੋਣ ਆ ਜਿਹੜੇ ਜਥੇਦਾਰ ਨੇ ਮੰਗ ਖਾਣੇ ਇਹਨਾਂ ਨੂੰ ਮੈਂ ਕਿਉਂ ਕਹਿਣਾ ਹੁੰਦਾ ਇਹ ਕਰਤੂਤਾਂ ਇਹਨਾਂ ਦੀਆਂ ਮਤਲਬ ਜਿਹੜੇ ਵੀ ਕਹਿੰਦੇ ਨੇ ਮਜੀਠੀਆ નિર્ਦੋਸ਼ ਹੈ ਤੇ ਮੈਂ ਕਹਿੰਦਾ ਵੀ ਉਹ ਪੰਜਾਬ ਵਿਰੋਧੀ ਨਹੀਂ ਕੋਈ ਵੀ ਹੋਵੇ ਸਭ ਨੂੰ ਕਹਿ ਦਿੱਤਾ ਤੇ ਜਿਹੜੀ ਮੈਂ ਗੱਲ ਕਹੀ ਆ ਨਾ ਉਹ ਇੱਕ ਠੋਕ ਕੇ ਕਹੀ ਆ ਵੀ ਬੇਕਰਮ ਸਿੰਘ ਮਜੀਠੀਏ ਨੇ 10000 ਕਰੋੜ ਦਾ ਚਿੱਟੇ ਦਾ ਧੰਦਾ ਕੀਤਾ ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋਈ ਚਿੱਟੇ ਦੇ ਕਾਰਨ ਕੋਈ ਦੇਵੂਨ ਸਾਹ ਇਹਨਾਂ ਨੂੰ ਤਾਂ ਹੱਕ ਹੀ ਨਹੀਂ ਵੀ ਸਿਰ ਤੇ ਪੱਗ ਰੱਖਣ ਹੀ ਇਹ ਦਾੜੀ ਕੇਸ ਰੱਖਣ ਇੰਦਾ ਸਿੰਘ ਅਖਵਾਉਣ ਦਾ ਹੱਕ ਹੀ ਕੋਈ ਨਹੀਂ ਜਿਹੜੇ ਬੰਦੇ ਇਦਾਂ ਪੰਜਾਬ ਦੇ ਨਾਲ ਧਰੋਹ ਕਮਾਉਂਦੇ ਨੇ ਪੰਜਾਬ ਨੂੰ ਉਜਾੜਨ ਵਾਸਤੇ ਨਸ਼ਾ ਤਸਕਰ ਬਣ ਕੇ ਇਹ ਬਖਸ਼ਣਯੋਗ ਨਹੀਂ ਹੈਗੇ ਬਸ ਇੰਨੀ ਕੁ ਬੇਨਤੀ ਬਹੁਤ ਹੈ ਪੰਜਾਬੀਆਂ ਨੂੰ ਬੇਨਤੀ ਹੈ ਖਾਸ ਕਰਕੇ ਜਿਹੜੇ ਕਹਿੰਦੇ ਆ ਕਿ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ ਇਹ ਗੱਲ ਉਹਨਾਂ ਨੂੰ ਸਮਝਣ ਦੀ ਲੋੜ ਹੈ ਤੇ ਬਾਕੀ ਜਿਹੜੇ ਝੱਖਾ ਮਾਰਦੇ ਨੇ ਮਾਰ ਹੀ ਜਾਣ ਦਿਓ ਔਰ ਮੈਨੂੰ ਫੋਨ ਕਰਨ ਤੋਂ ਪਹਿਲਾਂ ਨਾ ਬੰਦੇ ਦੇ ਪੁੱਤ ਬਣ ਕੇ ਆਪਣਾ ਨਾਮ ਦੱਸਿਆ ਕਰੋ ਵੀ ਮੈਂ ਫਲਾਣਾ ਬੋਲਦਾ ਫਲਾਣੇ ਜ਼ਿਲ੍ਹੇ ਤੋਂ ਮੈਂ ਅਕਾਲੀਆ ਮੈਂ ਕਾਂਗਰਸੀਆ ਮੈਂ ਝਾੜੂ ਵਾਲਾ ਮੈਂ ਬੀਜੇਪੀ ਵਾਲਾ ਪਹਿਲਾਂ ਦੱਸਿਆ ਕਰੋ ਫੇਰ ਗੱਲ ਕਰਿਆ ਕਰੋ ਨਹੀਂ ਸਾਡੀ ਕੋਈ ਜੁੱਤੀ ਤੇ ਯਾਦ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ